ਲੋਕ ਸਭਾ ਚੋਣਾਂ ਤੋਂ ਪਹਿਲਾਂ Harsimrat kaur Badal ਬਠਿੰਡਾ ਦੇ ਵਿੱਚ ਸਰਗਰਮ ਨੇ ਤੇ ਉਹਨਾਂ ਨੇ ਆਪਣੇ ਸਿਆਸੀ ਵਿਰੋਧੀਆਂ ਤੇ ਖੂਬ ਇਲਜ਼ਾਮ ਲਗਾਏ ਨੇ। ਖਾਸ ਕਰਕੇ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਘਪਲਿਆਂ ਦੇ ਖੂਬ ਇਲਜ਼ਾਮ ਲਗਾਏ ਅਤੇ ਕੇਜਰੀਵਾਲ ਸਣੇ ਮਾਨ ਸਰਕਾਰ ਨੂੰ ਘੇਰਿਆ। Harsimrat kaur Badal ਨੇ ਤਾਂ ਇਹ ਕਹਿ ਦਿੱਤਾ ਕਿ ਕੇਜਰੀਵਾਲ ਜੇਲ੍ਹ ਜਾਣਗੇ ਤੇ ਮਾਨ ਵਿਪਾਸਨਾ ਕਰਨ ਗਏ ਹੋਏ ਨੇ।
ਇਸ ਆਮ ਆਦਮੀ ਪਾਰਟੀ ਨੇ Punjab ਨੂੰ ਲੁੱਟਿਆ ਹੈ। ਕਿਹੜੀ ਕਰਪਸ਼ਨ? ਅੱਜ ਲਿਕਰ ਸਕੈਮ ਨੂੰ ਅਸੀਂ ਸ਼ਰਾਬ ਦੇ ਵੱਡਾ ਜਿਹੜਾ ਸਕੈਮ ਹੋ ਰਿਹਾ, ਜਿਹਦੇ ਕਰਕੇ ਕੇਜਰੀਵਾਲ ਦੇ ਅੱਧੇ ਮੰਤਰੀ ਜੇਲ੍ਹ 'ਚ ਨੇ ਤੇ ਕੇਜਰੀਵਾਲ ਵੀ ਜਾਊਗਾ। ਉਹੀ ਬੰਦਿਆਂ ਨੇ ਉਹੀ liquor policy, excise policy, same ਚੀਜ਼ ਇੱਥੇ Punjab 'ਚ ਲਾਗੂ ਕੀਤੀ, ਉਹਨਾਂ ਹੀ ਬੰਦਿਆਂ ਨੂੰ ਇੱਥੇ ਵੀ ਠੇਕੇ ਦਿੱਤੇ ਗਏ। Bhagwant Mann ਵੀ ਇਸੀ ਘੁਟਾਲੇ 'ਚ ਲਿਪਤ ਹੈ ਤੇ ਆਹੀ ਚੀਜ਼ ਪਾਰਲੀਮੈਂਟ 'ਚ ਮੈਂ ਚੱਕ ਕੇ ਗ੍ਰਹਿ ਮੰਤਰੀ ਨੇ ਇਹਨੂੰ ਵਿਸ਼ਵਾਸ ਦਿਲਾਇਆ ਕਿ ਇਹਦੀ ਵੀ ਜਾਂਚ ਕਰੂਗੀ। ਹੁਣ ਕਿਉਂ ਦਿੱਲੀ ਸਰਕਾਰ Bhagwant Mann ਨੂੰ ਹੱਥ ਨਹੀਂ ਲਾ ਰਹੀ ਹੈ ਤਾਂ ਸਮਾਂ ਹੀ ਦੱਸੂਗਾ। ਲੇਕਿਨ ਸਕੈਮ ਤਾਂ ਇਹ ਲਿਕਰ ਸਕੈਮ ਅੱਡ, ਆਪਣੀ ਜਿਹੜਾ ਮਾਈਨਿੰਗ ਸਕੈਮ ਹੈ ਉਹ ਅੱਡ ਹੈਗਾ। ਘੁਟਾਲੇ ਤਾਂ ਘੁਟਾਲੇ ਦੇ ਉੱਤੇ ਮੈਂ ਕਟਾਰੂ ਚੱਕ ਤੇ ਫਰਾਰੀ ਤੇ ਅਮਿਤ ਰਤਨ ਇਹਨਾਂ ਦੇ ਵਰਤਾ 'ਚ ਮੈਂ ਜਾ ਹੀ ਨਹੀਂ ਰਹੀ। ਹੁਣ ਜਿੰਨੀ ਕਰਪਸ਼ਨ ਇੱਥੇ ਹੋਈ ਹੈ, ਲੁੱਟ ਲੁੱਟ ਕੇ 60,000 ਕਰੋੜ ਦਾ ਕਰਜ਼ਾ ਚੜਾਤਾ ਹੈ, ਜਿਹੜਾ ਕੇਜਰੀਵਾਲ ਕਹਿੰਦਾ ਸੀ ਕਰਪਸ਼ਨ ਨੂੰ ਰੋਕ ਕੇ, ਇਲੀਗਲ ਮਾਈਨਿੰਗ ਨੂੰ ਰੋਕ ਕੇ 40,000 ਕਰੋੜ ਰੁਪਏ ਮੈਂ ਬਚਾਵਾਂਗਾ। ਬਚਾਣਾ ਤਾਂ ਕੀ ਹੈ, 60,000 ਦਾ ਕਰਜ਼ਾ ਚੜਾਤਾ। ਇੱਥੇ ਦਿਖਦਾ ਹੈ ਕੋਈ ਨਵੀਂ ਇੱਟ ਜੇ ਕਿਤੇ ਲੱਗੀ ਹੈ?
Harsimrat kaur Badal ਇੱਥੇ ਆਪਣੇ ਭਰਾ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕਰਨਾ ਵੀ ਨਹੀਂ ਭੁੱਲੇ। ਉਹ ਕਹਿ ਰਹੇ ਨੇ ਕਿ Punjab ਦੇ ਵਿੱਚ ਉਹਨਾਂ ਨੂੰ ਜਦੋਂ ਸੰਮਨ ਭੇਜਿਆ ਜਾਂਦਾ ਹੈ ਤਾਂ ਉਹ ਪੇਸ਼ੀ ਲਈ ਜਾਂਦੇ ਨੇ, ਜਦੋਂ ਕਿ Arvind Kejriwal ਡਰ ਰਹੇ ਨੇ।
ਜਿਹੜਾ Bhagwant Mann ਤੇ ਕੇਜਰੀਵਾਲ ਕਹਿੰਦੇ ਸੀ Punjab 'ਚ ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਦੀ ਚੁੰਨੀ ਨਹੀਂ ਖਿੱਚੂਗੀ, ਕਿਸੇ ਦੀ ਪੱਗ ਨਹੀਂ ਲੱਥੂ, ਕੋਈ ਬੱਚੇ ਨੂੰ ਵਿਦੇਸ਼ ਨਹੀਂ ਜਾ, ਕੋਈ ਪਰਿਵਾਰ ਰਹਿ ਗਿਆ Punjab ਦਾ ਜਿਹਦਾ ਬੱਚਾ ਵਿਦੇਸ਼ ਨਹੀਂ ਭੱਜ ਰਿਹਾ ਹੈਗਾ? ਕੋਈ ਵਰਗ ਹੈਗਾ ਜਿਹੜਾ ਧਰਨੇ 'ਚ ਨਹੀਂ ਬੈਠਿਆ? ਭਾਵੇਂ ਮੁਲਾਜ਼ਮ ਹੋਏ, ਭਾਵੇਂ ਕਿਸਾਨ ਹੋ, ਹਰ ਵਰਗ ਧਰਨੇ 'ਚ ਬੈਠਿਆ ਹੋਇਆ ਹੈ। ਤੇ ਮੁੱਖ ਮੰਤਰੀ ਤੇ ਕੇਜਰੀਵਾਲ ਕਿੱਥੇ ਨੇ, ਜਿਹੜੇ ਆਮ ਆਦਮੀ ਲੋਕਾਂ ਦੇ ਵਿੱਚ, ਲੋਕਾਂ ਦੇ ਸੱਥਾਂ ਵਿੱਚ ਰਹਿਣ ਵਾਲੇ ਸੀ? ਅੱਜ ਕੇਜਰੀਵਾਲ ਨਜ਼ਰ ਨਹੀਂ ਆਉਂਦਾ ਤੇ Bhagwant Mann ਅੱਜ ਦੇ ਦਿਨ ਪਹਾੜੀ ਮੌਸਮ ਇਹ ਛੱਡ ਕੇ ਆਂਧਰਾ ਪ੍ਰਦੇਸ਼ ਗਏ ਹੋਏ ਨੇ ਵਿਪਾਸਨਾ ਕਰਨ ਵਾਸਤੇ। केजरीवाल तो होशियारपुर विपासना करने आए थे, भागा तो Bhagwant Mann है। जे केजरीवाल के लिए होशियारपुर विपासना अच्छा था तो इनको आंध्र प्रदेश जाने की क्या जरूरत? हाँ, घपले घोटाले किए। जब आप मेरे भाई को विक्रम को पकड़ के बार बार पूछताछ करते हैं, जब उसको हाई कोर्ट से बेल भी मिल गई है, कुछ उसके खिलाफ कुछ है भी नहीं, आप रोज उसको बुला लेते हैं क्योंकि आपकी अपनी बेटी आपकी असलियत जग जाहिर करके पंजाबियों को जगा के कहती है, जो बाप अपने बच्चों का नहीं हो सका वो पंजाबियों आपका क्या हो सकता है। और विक्रम ने ये बोला कि मैं तुम्हारा बाप बन के तुम्हारे फर्ज अदा करूंगा एक बाप के फर्ज, तो अगले दिन ही उसके खिलाफ केस कर दिया और वो तो रोज जाके केस में पेशी कर रहा है। केजरीवाल क्यों भाग रहा है जी? उसने कुछ गलत किया नहीं है तो उसको भागने की जरूरत क्या है? और Bhagwant Mann उसको होशियारपुर में बचा क्यों रहे हैं? सो हकीकत ये है कि ये लुटेरों की पार्टी है। दिल्ली को भी लूटा, दिल्ली के पैसे से Punjab के लोगों को सपने दिखाए, अब Punjab को लूट के देश भर को सपने दिखा के केजरीवाल को चमकाने की ये सारी राजनीति चल रही है।